ਵੱਡੀ ਖਬਰ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਗੱਠਜੋੜ ਦੇ ਨਾਲ ਜੁੜੀ ਹੋਈ ਹੈ। ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਗੱਠਜੋੜ ਦੀਆਂ ਚਰਚਾਵਾਂ ਮੁੜ ਤੋਂ ਤੇਜ਼ ਹੋਈਆਂ ਨੇ। ਦਰਅਸਲ ਸੁਨੀਲ ਜਾਖੜ, ਜੋ ਕਿ ਬੀਜੇਪੀ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਇੱਕ ਅੰਗਰੇਜ਼ੀ ਅਖਬਾਰ ਨੂੰ ਇੰਟਰਵਿਊ ਦਿੱਤਾ ਗਿਆ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਉਹਨਾਂ ਦੇ ਵੱਲੋਂ ਅਕਾਲੀ ਦਲ ਅਤੇ ਭਾਜਪਾ ਗੱਠਜੋੜ ਦੀ ਵਕਾਲਤ ਕੀਤੀ ਗਈ ਹੈ, ਜਿਸ ਦੀ ਵਕਾਲਤ ਕਰਦਿਆਂ ਸੁਨੀਲ ਜਾਖੜ ਦੇ ਵੱਲੋਂ ਕਿਹਾ ਗਿਆ ਕਿ 1996 ਦੇ ਵਿੱਚ ਪੰਜਾਬ ਦੇ ਹਿੱਤਾਂ ਨੂੰ ਤੇ ਕਾਲੇ ਦੌਰ ਤੋਂ ਬਾਅਦ ਦੇਖਦਿਆਂ ਜਿਹੜਾ ਉਹ ਇੱਕ ਗੱਠਜੋੜ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਭਾਜਪਾ ਜਿਹੜੀ ਆ ਉਹ ਸ਼ਹਿਰੀ 34 ਸੀਟਾਂ ਦੇ ਉੱਤੇ ਲੜਦੀ ਆਈ ਤੇ ਹੁਣ ਵੀ ਜਿਹੜਾ ਉਹ ਪੰਜਾਬ ਦੇ ਵਿੱਚ ਪੰਜਾਬ ਦੀਆਂ ਤਾਕਤ ਵਿਰੋਧੀ ਤਾਕਤਾਂ ਜਿਹੜੀਆਂ ਨੇ, ਪੰਜਾਬ ਵਿਰੋਧੀ ਤਾਕਤਾਂ ਉਹ ਉੱਭਰ ਰਹੀਆਂ ਨੇ, ਜਿਸ ਦੇ ਚੱਲਦਿਆਂ ਪੰਜਾਬ ਦੇ ਅਕਾਲੀ ਦਲ ਅਤੇ ਬੀਜੇਪੀ ਨੂੰ ਜਿਹੜਾ ਪੰਜਾਬ ਦੇ ਵੱਡੇ ਹਿੱਤਾਂ ਦੇ ਲਈ ਜਿਹੜਾ ਉਹ ਮਤਭੇਦ ਛੱਡ ਦੇਣੇ ਚਾਹੀਦੇ ਨੇ, ਭਾਵ ਗੱਠਜੋੜ ਦੇ ਵੱਲ ਵਧਣਾ ਚਾਹੀਦਾ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਵਕਾਲਤ ਕੀਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਗੱਠਜੋੜ ਦੀ। ਸੀਨੀਅਰ ਲੀਡਰ ਨੇ ਤੇ ਪ੍ਰਧਾਨ ਨੇ ਬੀਜੇਪੀ ਦੇ ਪੰਜਾਬ ਦੇ ਸੁਨੀਲ ਜਾਖੜ। ਸੁਨੀਲ ਜਾਖੜ ਇਹ ਪਹਿਲੀ ਵਾਰ ਜਿਹੜੀ ਆ ਵਕਾਲਤ ਨਹੀਂ ਕਰ ਰਹੇ। ਇਸ ਤੋਂ ਪਹਿਲਾਂ ਵੀ ਜਦੋਂ ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ ਬਰਸੀ ਦੇ ਮੌਕੇ ਸੁਨੀਲ ਜਾਖੜ ਜਾਂਦੇ ਨੇ, ਉੱਥੇ ਸੰਬੋਧਨ ਕਰਦੇ ਨੇ, ਤਾਂ ਉੱਥੇ ਵੀ ਜਿਹੜਾ ਉਹ ਗੱਠਜੋੜ ਦੀ ਚਰਚਾ ਛੇੜਦੇ ਨੇ। ਪਰ ਹੁਣ ਇਸ ਇੰਟਰਵਿਊ ਤੋਂ ਬਾਅਦ, ਜੋ ਕਿ ਇੱਕ ਅਖਬਾਰ ਦੇ ਵਿੱਚ ਇੰਟਰਵਿਊ ਛਪਿਆ, ਉਸ ਤੋਂ ਬਾਅਦ ਮੁੜ ਤੋਂ ਭਾਜਪਾ ਤੇ ਅਕਾਲੀ ਦਲ ਦੇ ਗੱਠਜੋੜ ਦੀਆਂ ਚਰਚਾਵਾਂ ਤੇਜ਼ ਹੋ ਗਈਆਂ ਨੇ। ਪਰ ਇਹ ਕਿਸ ਅਕਾਲੀ ਦਲ ਦੀ ਗੱਲ ਚੱਲ ਰਹੀ ਹੈ? ਕਿ ਅਕਾਲੀ ਦਲ ਬਾਦਲ ਧੜੇ ਦੀ ਗੱਲ ਚੱਲ ਰਹੀ ਹੈ? ਇਸ ਦੇ ਬਾਰੇ ਕੁਝ ਵੀ ਸਪਸ਼ਟ ਨਹੀਂ ਹੈ ਕਿ ਅਕਾਲੀ ਦਲ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਪੰਜ ਮੈਂਬਰੀ ਕਮੇਟੀ ਬਣੀ ਗਈ, ਉਹਨਾਂ ਦੇ ਵੱਲੋਂ ਭਰਤੀ ਕੀਤੀ ਗਈ, ਉਸ ਦੇ ਬਾਰੇ ਗੱਲ ਚੱਲ ਰਹੀ ਹੈ। ਤਾਂ ਕਿਸ ਅਕਾਲੀ ਦਲ ਦੇ ਨਾਲ ਗੱਠਜੋੜ ਕਰੇਗੀ ਭਾਜਪਾ? ਤਾਂ ਇਹ ਵੀ ਪੰਜਾਬ ਦੀਆਂ ਸਫਾਂ ਦੇ ਵਿੱਚ ਚਰਚਾ ਚੱਲਦੀ ਹੈ। ਪਰ ਸੁਖਜਿੰਦਰ ਸਿੰਘ ਰੰਧਾਵਾ, ਜੋ ਕਿ ਕਾਂਗਰਸ ਦੇ ਸੀਨੀਅਰ ਲੀਡਰ ਨੇ, ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ। ਟਵੀਟ ਕਰਦਿਆਂ ਜਿਹੜਾ ਉਹ ਅਕਾਲੀ ਦਲ ਤੇ ਭਾਜਪਾ ਨੂੰ ਘੇਰਿਆ। ਉਹਨਾਂ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਲਿਖਿਆ ਗਿਆ ਕਿ ਅਕਾਲੀ ਬੀਜੇਪੀ ਭਾਈ ਭਾਈ, ਪੰਜਾਬ ਦੀ ਜਵਾਨੀ ਨਸ਼ੇ ਤੇ ਲਾਈ। ਅਕਾਲੀ ਬੀਜੇਪੀ ਭਾਈ ਭਾਈ, ਮਿਲ ਕੇ ਇਹਨਾਂ ਨੇ ਬੇਅਦਬੀ ਕਰਾਈ। ਅਕਾਲੀ ਬੀਜੇਪੀ ਭਾਈ ਭਾਈ, ਜੀਜਾ ਸਾਲਾ ਜਮਾਈ ਭਾਈ। ਤਾਂ ਇਹ ਤੰਜ ਜਿਹੜੇ ਨੇ ਉਹ ਕਸੇ ਗਏ ਨੇ, ਇਹ ਤੰਜ ਕਸੇ ਗਏ ਨੇ ਸੁਖਜਿੰਦਰ ਰੰਧਾਵਾ ਦੇ ਵੱਲੋਂ, ਉਹਨਾਂ ਦਾ ਟਵੀਟ ਆਇਆ। ਤਾਂ ਜਦੋਂ ਇਹ ਚਰਚਾ ਛਿੜਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਦਾ ਗੱਠਜੋੜ ਹੋਏਗਾ, ਤਾਂ ਉਸ ਤੋਂ ਬਾਅਦ ਵਿਰੋਧੀਆਂ ਦੇ ਵੱਲੋਂ ਜਿਹੜਾ ਉਹ ਤੰਜ ਕੱਸਣੇ ਜਿਹੜੇ ਉਹ ਲਾਜ਼ਮੀ ਹੋ ਜਾਂਦੇ ਨੇ। ਤਾਂ ਦੂਜੇ ਪਾਸੇ ਚਰਚਾ ਇਹ ਵੀ ਛਿੜਦੀ ਹੈ ਪੰਜਾਬ ਦੇ ਵਿੱਚ ਕਿ ਕਿਹੜਾ ਅਕਾਲੀ ਦਲ, ਕਿਉਂਕਿ 11 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਜੋ ਕਿ ਪੰਜ ਮੈਂਬਰੀ ਕਮੇਟੀ ਜਿਸ ਦੀ ਭਰਤੀ ਕਰ ਰਿਹਾ ਸੀ, ਉਸ ਦੇ ਵੱਲੋਂ ਪ੍ਰਧਾਨ ਦੀ ਚੋਣ ਕੀਤੀ ਜਾਣੀ ਹੈ, ਤਾਂ ਉਸ ਦਾ ਪ੍ਰਧਾਨ ਵੀ ਐਲਾਨਿਆ ਜਾਣਾ। ਭਾਵ ਇੱਕ ਪਾਰਟੀ ਜੋ ਉਸ ਪ੍ਰਕਿਰਿਆ ਜਿਹੜੀ ਆ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ 2024 ਨੂੰ ਜਿਹੜਾ ਉਹ ਹੁਕਮਨਾਮੇ ਸੁਣਾਏ ਗਏ ਸੀ, ਉਸ ਦੇ ਮੁਤਾਬਕ ਉਹ ਕਹਿੰਦੇ ਨੇ ਕਿ ਅਸੀਂ ਭਰਤੀ ਕਰ ਰਹੇ ਹਾਂ, ਉਸ ਦੇ ਮੁਤਾਬਕ ਪਾਰਟੀ ਦਾ ਪ੍ਰਧਾਨ ਚੁਣਾਂਗੇ ਜੇ ਸ਼੍ਰੋਮਣੀ ਅਕਾਲੀ ਦਲ ਉਹ ਅਕਾਲੀ ਦਲ ਹੋਏਗੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਸ ਦਾ ਜਨਮ ਹੋਇਆ। ਤਾਂ ਇੱਕ ਪਾਸੇ ਉਹ ਚਰਚਾ ਹੈ, ਇੱਕ ਪਾਸੇ ਅਕਾਲੀ ਦਲ ਦਾ ਇੰਟਰਨਲ ਕਲੈਸ਼ ਆ ਭਾਵ ਜੇ ਕਹਿ ਲਿਆ ਜਾਵੇ, ਤਾਂ ਦੂਜੇ ਪਾਸੇ ਚਰਚਾ ਜਿਹੜੀ ਆ ਉਹ ਗੱਠਜੋੜ ਦੀ ਜੁੜਦੀ ਹੈ ਕਿ ਬੀਜੇਪੀ ਗੱਠਜੋੜ ਕਰੇਗੀ ਅਕਾਲੀ ਦਲ ਦੇ ਨਾਲ, ਉਸ ਦੀ ਵਕਾਲਤ ਕਰਦੇ ਨੇ ਬੀਜੇਪੀ ਪ੍ਰਧਾਨ ਸੁਨੀਲ ਜਾਖੜ, ਪਰ ਕਿਸ ਅਕਾਲੀ ਦਲ ਦੇ ਨਾਲ ਕਰਨਗੇ, ਕਿਸ ਧੜੇ ਦੇ ਨਾਲ ਕਰਨਗੇ, ਇਹ ਖਾਸ ਹੋ ਜਾਂਦਾ ਹੈ। ਇਹ ਜਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਵਿੱਚ ਇੰਟਰਨਲ ਕਲੈਸ਼ ਚੱਲ ਰਿਹਾ ਹੋਵੇ, ਦੋ ਧੜੇ ਹੋਣ, ਦੋ ਪਾਰਟੀਆਂ ਬਣਨ ਦੀ ਸੰਭਾਵਨਾ ਹੋਵੇ, ਤਾਂ ਜਦੋਂ ਇਹ ਸਾਰਾ ਕੁਝ ਹੋ ਰਿਹਾ ਹੈ ਤਾਂ ਦੂਜੇ ਪਾਸੇ ਇੱਕ ਚਰਚਾ ਛਿੜ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਦੇ ਗੱਠਜੋੜ ਦੀ। ਤਾਂ ਇਹ ਗੱਠਜੋੜ ਕਿਸ ਅਕਾਲੀ ਦਲ ਨਾਲ ਹੋਏਗਾ, ਇਹ ਦੇਖਣਾ ਜ਼ਰੂਰ ਹੋਏਗਾ ਕਿ ਜਾਂ ਇਸ ਦੇ ਬਾਰੇ ਕੋਈ ਸਪਸ਼ਟਤਾ ਜਿਹੜੀ ਆਉਂਦੀ ਹੈ ਕਿ ਸੁਨੀਲ ਜਾਖੜ ਕਲੀਅਰ ਕਰਨਗੇ ਕਿ ਇਹ ਗੱਠਜੋੜ ਕਿਸ ਅਕਾਲੀ ਦਲ ਦੇ ਨਾਲ ਹੋਏਗਾ, ਕਿਉਂਕਿ 1996 ਦਾ ਹਵਾਲਾ ਦਿੱਤਾ ਗਿਆ। 1996 ਚ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਬੀਜੇਪੀ ਦਾ ਗੱਠਜੋੜ ਹੋਇਆ, ਉਸ ਤੋਂ ਬਾਅਦ ਲੰਮਾ ਸਮਾਂ ਗੱਠਜੋੜ ਰਹਿੰਦਾ ਹੈ, ਉਸ ਤੋਂ ਗੱਠਜੋੜ ਦੇ ਦਰਮਿਆਨ ਸਰਕਾਰਾਂ ਚੱਲਦੀਆਂ ਨੇ, ਜਿਸ ਨੂੰ ਲੈ ਕੇ ਸਰਕਾਰਾਂ ਦੀ ਕਾਰਗੁਜ਼ਾਰੀ ਨੂੰ ਲੈ ਕੇ ਜਿਹੜਾ ਉਹ ਸੁਖਜਿੰਦਰ ਸਿੰਘ ਰੰਧਾਵਾ ਤੰਜ ਵੀ ਕੱਸਦੇ ਨੇ।